ਬੀਬੀ ਸਾਹਿਬ, ਇਹ ਤੁਹਾਡਾ ਹੁਨਰ ਵੀ ਬਾ ਕਮਾਲ ਆ ਤੇ ਤੁਹਾਡੇ ਜਿਹੜੇ ਫਿਲਮ ਦੇ ਸ਼ਾਟ ਵੀ ਬਾ ਕਮਾਲ ਆ। ਅਸੀਂ ਤੁਹਾਡੇ ਕੋਲ ਇੱਕ ਹੋਰ ਗੱਲ ਨੂੰ ਜਾਣਨਾ ਚਾਹੁੰਦੇ ਆ ਕਿ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਪਏ, ਬਹੁਤ ਸਾਰੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਹੋਇਆ ਹੋ ਕਰਨਾ ਪਿਆ ਹੋਊਗਾ।
ਹਾਂਜੀ।
ਗਰੀਬੀ ਦੀ ਗੱਲ ਤਾਂ ਤੁਸੀਂ ਪਹਿਲਾਂ ਵੀ ਦੱਸ ਚੁੱਕੇ ਆ।
ਹਾਂਜੀ।
ਉਹ ਦੌਰ ਕਿਵੇਂ ਦਾ ਸੀ ਤੇ ਅੱਜ ਦਾ ਦੌਰ ਕਿਵੇਂ ਦਾ?
ਗੁਰਮੁਖ ਸਾਹਿਬ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ। ਤੁਸੀਂ ਲਗਭਗ ਮੈਨੂੰ ਬਤਾਲੀ ਸਾਲ ਇਸ ਕੰਮ ਦੇ ਵਿੱਚ ਚੱਲਦਿਆਂ ਹੋ ਗਏ ਆ। ਬਹੁਤ ਹੀ ਮੈਂ ਉਤਰਾਅ ਚੜ੍ਹਾਅ ਦੇਖਿਆ ਆ ਇਸ ਕੰਮ ਦੇ ਵਿੱਚ, ਤੇ ਕਾਫੀ ਹੁਣ ਅੱਜ ਕੱਲ੍ਹ ਸਾਰਾ ਕੁਝ ਹੀ ਮਿਲ ਜਾਂਦਾ। ਸਾਡੇ ਜ਼ਮਾਨੇ ਦੇ ਵਿੱਚ ਜਾਂ ਤਾਂ ਬਾਲੀਵੁੱਡ ਦੇ ਵਿੱਚੋਂ ਸਮਾਨ ਹੁੰਦਾ ਸੀ ਆਮ ਬਾਜ਼ਾਰ ਦੇ ਵਿੱਚ, ਇੱਥੋਂ ਤੱਕ ਕਿ ਵੱਡਿਆਂ ਵੱਡਿਆਂ ਸ਼ਹਿਰਾਂ ਦੇ ਵਿੱਚ ਵੀ ਇਹ ਸਮਾਨ ਨਹੀਂ ਸੀ ਮਿਲਦਾ ਹੁੰਦਾ।
ਜੀ।
ਵੱਡੇ ਦਿੱਲੀ ਵਗੈਰਾ ਜਾਂ ਬੰਬੇ ਵਗੈਰਾ, ਉੱਥੋਂ ਹੀ ਸਮਾਨ ਮਿਲ ਸਕਦਾ, ਉੱਥੇ ਤੱਕ ਸਾਡੀ ਪਹੁੰਚ ਨਹੀਂ ਸੀਗੀ।
ਜੀ।
ਤੇ ਇਹੋ ਹੀ ਕਾਰਨ ਹੈਗਾ ਕਿ ਕਾਫੀ ਹੁਣ ਤੇ ਆਮ ਹੀ ਸਾਰਿਆਂ ਬ- ਸ਼ਹਿਰਾਂ ਦੇ ਵਿੱਚੋਂ, ਸਾਰਿਆਂ ਬਾਜ਼ਾਰ ਦੇ ਵਿੱਚੋਂ ਆਮ ਹੀ ਤੁਸੀਂ ਆਸਾਨੀ ਦੇ ਨਾਲ ਇਹ ਚੀਜ਼ਾਂ ਖਰੀਦ ਸਕਦੇ ਹੋ। ਕੈਮਰਿਆਂ ਜੋ ਵੀ ਹੈ, ਜੋ ਸਾਨੂੰ ਇਸਤੇਮਾਲ ਕਰਨ ਦੀ ਜ਼ਰੂਰਤ ਪੈਂਦੀ ਆ, ਅਸੀਂ ਲੈ ਸਕਦੇ ਹਾਂ।
ਜੀ।
PB ਪਿੱਲੂ ਸਾਹਿਬ, ਅਸੀਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਆਪਣੀ ਲਾਈਫ 'ਚ ਸਭ ਤੋਂ ਪਹਿਲਾ ਔਜ਼ਾਰ ਕਿਹੜਾ ਬਣਾਇਆ ਸੀ?
ਮੀਨੂ ਜੀ, ਮੈਂ ਸਭ ਤੋਂ ਪਹਿਲਾਂ ਜਦੋਂ ਕੈਮਰਾ ਲਿਆ ਤੇ ਕੈਮਰਾ ਨੂੰ ਉਦੋਂ ਕਿਸੇ ਕੋਲ ਵੀ ਸਟੈਂਡ ਨਹੀਂ ਸੀ ਹੁੰਦਾ। ਕੈਮਰਾ ਖਰੀਦ ਲੈਣਾ ਤੇ ਸਟੈਂਡ ਕਿਸੇ ਕੋਲ ਵੀ ਨਹੀਂ ਸੀ ਹੁੰਦਾ, ਤੇ ਨਾ ਹੀ ਕਿਤੇ ਸਾਨੂੰ ਇੱਕ ਦੂਏ ਤੋਂ ਮੰਗ ਕੇ ਟਾਈਮ ਪਾਸ ਕਰਨ ਵਾਸਤੇ ਹੁੰਦਾ।
ਜੀ।
ਇਸ ਕਰਕੇ ਸਭ ਤੋਂ ਪਹਿਲਾਂ ਜਦੋਂ ਸ਼ੂਟ ਕਰਨ ਦੀ ਲੋੜ ਪਈ ਤੇ ਮੈਨੂੰ ਸਟੈਂਡ ਦੀ ਲੋੜ ਪਈ, ਤੇ ਉਹ ਸਟੈਂਡ ਤੇ ਇਸ ਟਾਈਮ ਮੇਰੇ ਸਟੋਰ ਦੇ ਵਿੱਚ ਪਿਆ ਆ, ਤੇ ਮੈਂ ਤੁਹਾਨੂੰ ਉਹਦੀ ਸਾਡੇ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਤਸਵੀਰ ਦਿਖਾਲ ਦਿਓ। ਤੇ ਇਹ ਸਭ ਤੋਂ ਪਹਿਲਾਂ ਮੈਂ ਸਟੈਂਡ ਬਣਾਇਆ ਸੀਗਾ। ਇਹ ਸਟੈਂਡ ਵੀ ਮੈਂ ਆਪਣੇ ਮੈਡਮ ਜੀ ਇਸ ਤਰ੍ਹਾਂ ਬਣਾਇਆ ਕਿ ਸਾਡੇ ਘਰ ਇੱਕ ਫੋਲਡਿੰਗ ਬੈੱਡ ਜਿਹੜਾ ਮੰਜਾ, ਉਹ ਟੁੱਟ ਗਿਆ, ਉਹਦੇ ਪਾਈਪ ਬਣੇ ਪਏ ਸੀਗੇ। ਮੈਂ ਕੀ ਕੀਤਾ, ਉਹਨੂੰ ਕੱਟ ਕੇ ਆਰੀ ਦੇ ਨਾਲ ਤਿੰਨ ਪਾਈਪ ਬਣਾਏ, ਫਿਰ ਮੈਂ ਉਹਦਾ ਹੈੱਡ ਬਣਾਇਆ। ਤੁਸੀਂ ਯਕੀਨ ਨਹੀਂ ਯਕੀਨ ਕਰੋ ਇਸ ਗੱਲ ਨੂੰ ਕਿ ਮੈਂ ਉਹ ਪੰਦਰਾਂ ਸਾਲ ਸਟੈਂਡ ਵਰਤਿਆ, ਔਰ ਮੇਰੇ ਹੋਰ ਜਿਹੜੇ ਸਹਿਯੋਗੀ ਸੀ, ਮੇਰੇ ਦੋਸਤ ਜਿਹੜੇ ਇਸ ਫੀਲਡ ਦੇ ਵਿੱਚ ਸੀ, ਉਹ ਮੇਰੇ ਕੋਲੋਂ ਸਟੈਂਡ ਮੰਗ ਮੰਗ ਕੇ ਲਿਜਾਂਦੇ ਰਹੇ। ਤਾਂ ਮੇਰਾ ਫਸਟ ਜਿਹੜਾ ਔਜ਼ਾਰ ਸੀਗਾ, ਉਹ ਮੈਂ ਉਹ ਸਟੈਂਡ ਬਣਾਇਆ ਸੀਗਾ ਆਪ, ਜਿਹਨੂੰ ਅਸੀਂ ਟਰਾਈਬੋਰਡ ਵੀ ਕਹਿ ਦਿੰਦੇ ਆ, ਟ੍ਰਿਪਲ ਲੈਗਜ਼ ਸਟੈਂਡ ਕਹਿ ਦਿੰਦੇ ਆ ਆਪਾਂ, ਉਹ ਬਣਾਇਆ।
ਓਕੇ ਸਰ, ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਨਸਾਨ ਨੂੰ ਕਰਨ ਦੀ ਚਾਹਤ ਹੋਣੀ ਚਾਹੀਦੀ ਹੈ, ਪੈਸੇ ਦੀ ਜ਼ਰੂਰਤ ਨਹੀਂ, ਇਨਸਾਨ ਕੁਝ ਵੀ ਕਰ ਸਕਦਾ।
ਹਾਂ, ਇਹ ਤਾਂ ਹੈ ਹੀ ਹੈ ਜੀ ਮੈਡਮ ਜੀ, ਤੁਸੀਂ ਠੀਕ ਕਹਿੰਦੇ ਹੋ। ਇਹ ਚਾਹਤ ਹੀ ਜਿਹੜੀ ਆ, ਇਹ ਇਨਸਾਨ ਨੂੰ ਕਿਤੇ ਦਾ ਕਿਤੇ ਕਾਮਯਾਬ ਬਣਾ ਦਿੰਦੀ।
ਇਨਸਾਨ ਨੂੰ ਕਾਮਯਾਬ ਕਰ ਦਿੰਦੀ।